ਹਾਂਜੀ, ਬਹੁਤ ਵਧੀਆ ਡਿਜ਼ਾਈਨ ਲੈ ਕੇ ਆਏ। ਦੇਖੋ ਜੀ, ਮੈਚਿੰਗ ਦੇ ਵਿੱਚ ਡਿਜ਼ਾਈਨ ਆਊਗਾ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਬਹੁਤ ਸੋਹਣਾ LILAN ਕੋਟਨ ਦੇ ਵਿੱਚ ਡਿਜ਼ਾਈਨ ਆਊਗਾ। ਬਹੁਤ ਸੋਹਣਾ ਕਾਟਨ ਦਾ ਕੱਪੜਾ ਜੀ, ਸੁਪੀਰੀਅਰ ਬ੍ਰਾਂਡ ਹੈ, ਬਹੁਤ ਸੋਹਣੀ ਕਾਟਨ ਦੇ ਵਿੱਚ ਹੈ। ਸੈਲਫ ਪ੍ਰਿੰਟ ਦੀ ਬਾਟਮ ਆਊ। ਦੇਖੋ, ਬਾਟਮ ਦਾ ਡਿਜ਼ਾਈਨ ਦੇਖੋ ਜੀ, ਕਿੰਨਾ ਸੋਹਣਾ ਬਾਟਮ ਦਾ ਡਿਜ਼ਾਈਨ ਆਊ। ਸੇਮ ਬੇਸ ਦੀ ਬਾਟਮ ਹੈ ਜੀ, ਸੇਮ ਬੇਸ ਦੀ ਸ਼ਰਟ ਆਊਗੀ। ਤਿੰਨ ਕਲਰ ਨੇ, ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਜਿਹੜੇ ਕਸਟਮਰ ਨੇ ਬੁੱਕ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਆਰਡਰ। ਔਰ ਡਿਜ਼ਾਈਨ ਬਹੁਤ ਟੌਪ ਦਾ ਡਿਜ਼ਾਈਨ ਹੈ ਜੀ। ਪ੍ਰਾਈਸ ਹੈਗਾ 850 ਓਨਲੀ। 1300 ਰੁਪਏ ਦਾ ਡਿਜ਼ਾਈਨ ਸੀਗਾ ਜੀ, 850 ਰੁਪਏ ਦੀ ਆਫਰ ਦੇ ਵਿੱਚ ਕਰਤਾ ਜੀ। ਜਿਵੇਂ ਮੈਂ ਹਰੇਕ ਵੀਡੀਓ 'ਚ ਦੱਸਦਾ ਵੀ ਸਿਰਫ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਹੈ ਜੀ। ਕੱਲੇ ਬ੍ਰਾਂਡ ਸੂਟ ਹੈ, 1350 ਵਾਲਾ ਸੁਪੀਰੀਅਰ ਕਾਟਨ ਦਾ ਡਿਜ਼ਾਈਨ ਹੈ ਜੀ, 850 ਰੁਪਏ ਦਾ ਮਿਲੂਗਾ ਜੀ। ਹੁਣ ਇਹ ਜਲਦੀ ਜਲਦੀ ਤੁਸੀਂ ਬੁੱਕ ਕਰ ਲਓ ਔਰ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਲੈ ਲਓ ਜੀ। ਅਲੀਸ਼ੇਰ ਸ਼ੋਰੂਮ ਭਿੱਖੀ। ਪ੍ਰਾਈਸ 850 ਕਰਤਾ ਜੀ। ਏਕੇ ਟੈਕਸ ਬ੍ਰਾਂਡ ਦਾ ਸੁਪੀਰੀਅਰ ਕਾਟਨ ਦਾ ਸੂਟ ਹੈ ਜੀ, LILAN ਕੋਟਨ ਦੇ ਵਿੱਚ ਹੈ। 850 ਰੁਪਏ ਸੂਟ ਮਿਲੂਗਾ। ਤਿੰਨ ਕਲਰ ਨੇ ਇਹਦੇ ਵਿੱਚ। ਆਹ ਫਸਟ ਮੈਂ ਪਿੰਕ ਟੋਨ ਦੇ ਕਲਰ ਵਿੱਚ ਆਊਗਾ ਜੀ, ਪਿੰਕ ਗਾਜਰੀ ਕਲਰ ਆਊਗਾ। ਬਹੁਤ ਸੋਹਣਾ ਡਿਜ਼ਾਈਨ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। 850 ਰੁਪਏ ਦਾ ਜੀ। ਡਿਜ਼ਾਈਨ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ ਔਰ ਕਲਰ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਨੇ। ਤਿੰਨ ਕਲਰ ਨੇ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਨੈਕਸਟ ਦੇਖੋ ਜੀ, ਲਵੈਂਡਰ ਪਰਪਲ ਦੇ ਵਿੱਚ ਆ ਗਿਆ ਜੀ। ਪ੍ਰਿੰਟ ਦੇਖੋ ਜੀ, ਬਿਊਟੀਫੁਲ ਪ੍ਰਿੰਟ ਹੈ। 850 ਰੁਪਏ ਦਾ ਜੀ, ਓਨਲੀ 850 ਓਨਲੀ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਜੀ, ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ। ਨੈਕਸਟ ਆ ਗਿਆ ਪਿੰਕ ਟੋਨ ਦੇ ਵਿੱਚ। ਦੇਖੋ ਜੀ, ਮਰਜੈਂਟਾ ਪਿੰਕ ਕਲਰ ਦੇ ਵਿੱਚ ਆਊਗਾ ਜੀ। ਬਹੁਤ ਸੋਹਣਾ ਕਲਰ ਹੈ ਜੀ, ਤਿੰਨ ਕਲਰ ਨੇ, 850 ਓਨਲੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, 850। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਹੈ ਜੀ।